ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਬੀਤੇ ਦਿਨੀ ਫਿਰੋਜ਼ਪੁਰ ਦੇ ਇੱਕ ਸੜਕੀ ਹਾਦਸਾ ਵਾਪਰਦਾ ਹੈ ਤੇ ਇਹ ਭਿਆਨਕ ਹਾਦਸਾ ਇੰਨਾ ਕੁ ਜ਼ਿਆਦਾ ਵੱਡਾ ਹੁੰਦਾ ਹੈ, ਜਿਸ ਦੇ ਵਿੱਚ 12 ਦੇ ਕਰੀਬ ਵੇਟਰਾਂ ਦੀ ਮੌਤ ਹੋ ਜਾਂਦੀ ਹੈ, ਜਦਕਿ 16 ਦੇ ਕਰੀਬ ਜ਼ਖਮੀ ਦੱਸੇ ਗਏ, ਜਿਸ ਦੇ ਵਿੱਚ ਇੱਕ ਵੇਟਰ ਜਿਸ ਦੇ ਤਿੰਨ ਬੱਚੇ ਨੇ ਤੇ ਉਹਨਾਂ ਦਾ ਸਾਰਾ ਜਿਹੜਾ ਕਿ ਭਾਰ ਉਹਨਾਂ ਦੇ ਬੁੱਢੇ ਮਾਪਿਓ ਤੇ ਪੈ ਜਾਂਦਾ, ਜੋ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦੇ। ਉਹਨਾਂ ਦੀ ਹਾਲਤ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਇਸ ਦੇ ਵਿੱਚ ਹੀ ਉਹਨਾਂ ਦੀ ਆਰਥਿਕ ਸਹਾਇਤਾ ਵੀ ਕੀਤੀ ਜਾਂਦੀ ਹੈ। ਉੱਥੇ ਹੀ ਜਲਾਲਾਬਾਦ ਦੇ ਸਾਬਕਾ ਵਿਧਾਇਕ ਅਤੇ ਉੱਘੇ ਸਮਾਜ ਸੇਵੀ ਰਮਿੰਦਰ ਸਿੰਘ ਆਵਲਾ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਉਹਨਾਂ ਦੀ ਮਦਦ ਦੇ ਲਈ ਅੱਗੇ ਆਉਂਦੇ ਨੇ, ਜਿਨ੍ਹਾਂ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਆਪਣੀ ਜੇਬ ਦੇ ਵਿੱਚੋਂ 1-1 ਲੱਖ ਰੁਪਏ ਦੇ ਚੈੱਕ ਦਿੱਤੇ ਜਾਂਦੇ ਨੇ। ਜੀ ਹਾਂ, ਫਿਰੋਜ਼ਪੁਰ ਸੜਕ ਹਾਦਸੇ ਦੇ ਵਿੱਚ ਵੇਟਰਾਂ ਦੀ ਜਿਨ੍ਹਾਂ ਦੀ ਮੌਤ ਹੋ ਜਾਂਦੀ, ਉਹਨਾਂ ਦੇ ਪਰਿਵਾਰਾਂ ਦੀ ਮਦਦ ਦੇ ਲਈ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਅੱਗੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਪਰਿਵਾਰਾਂ ਦੇ ਕੋਲ ਪਹੁੰਚ ਕੇ ਜਿੱਥੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਉੱਥੇ ਹੀ ਪੀੜਤ ਪਰਿਵਾਰਾਂ ਦੀ ਚੈੱਕ ਦੇ ਕੇ ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈ। ਗੱਲਬਾਤ ਦੇ ਦੌਰਾਨ ਸਾਬਕਾ ਵਿਧਾਇਕ ਰਮਿੰਦਰ ਆਵਲਾ ਨੇ ਕਿਹਾ ਕਿ ਇਸ ਦੁਖਦ ਘਟਨਾ ਦੇ ਵਿੱਚ ਉਹ ਹਰ ਸਹਾਇਤਾ ਲਈ ਪਰਿਵਾਰਾਂ ਦੇ ਨਾਲ ਖੜੇ ਨੇ। ਉਹਨਾਂ ਇਹ ਵੀ ਦੱਸਿਆ ਕਿ ਉਹ ਪੀੜਤ ਪਰਿਵਾਰਾਂ ਕੋਲ ਪਹੁੰਚੇ ਅਤੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 1-1 ਲੱਖ ਰੁਪਏ ਚੈੱਕ ਦਿੱਤੇ ਅਤੇ ਜੋ ਜ਼ਖਮੀ ਹੋਏ ਉਹਨਾਂ ਨੂੰ 50-50 ਹਜ਼ਾਰ ਰੁਪਏ ਦਿੱਤੇ ਜਾਣਗੇ। ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕੁਝ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦੀ ਲੋੜ ਸੀ, ਉਹਨਾਂ ਨੂੰ ਬੱਚਿਆਂ ਨੂੰ ਉਹ ਨੌਕਰੀ ਵੀ ਦੇਣਗੇ ਤੇ ਇਹਨਾਂ ਪਰਿਵਾਰਾਂ ਦੀ ਮਦਦ ਦੇ ਲਈ ਵੀ ਰਮਿੰਦਰ ਆਵਲਾ ਮਸੀਹਾ ਬਣ ਚੁੱਕੇ ਨੇ ਅਤੇ ਪੀੜਤ ਪਰਿਵਾਰਾਂ ਦੇ ਹਰ ਦੁੱਖ ਸੁੱਖ ਵਿੱਚ ਨਾਲ ਖੜਨ ਦੀ ਗੱਲ ਵੀ ਕੀਤੀ ਗਈ ਹੈ।
ਦੁਖਦ ਘਟਨਾ ਹੋਈ ਜਿਹਦੇ ਵਿੱਚ ਸਾਡੇ ਗੁਰੂ ਸਹਾਈ ਦੇ ਹੀ 12 ਸਾਡੇ ਬੱਚੇ ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋ ਗਈ ਉੱਥੇ ਮੌਕੇ ਤੇ ਹੀ, ਔਰ 8-9 ਜਿਹੜੇ ਆ ਉੱਥੇ ਜ਼ਖਮੀ ਪਏ ਆ। ਅਸੀਂ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਦੇ ਚਰਨਾਂ 'ਚ ਸਥਾਨ ਦੇਣ ਔਰ ਪ੍ਰਮਾਤਮਾ ਸਾਰਾ ਪਰਿਵਾਰ, ਸਾਰੀਆਂ ਬਰਾਦਰੀਆਂ ਨੂੰ ਉਹ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਸਾਰੇ ਉਹਨਾਂ ਦੇ ਨਾਲ ਇਸ ਦੁਖਦ ਘਟਨਾ ਦੇ ਵਿੱਚ ਸਾਰੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਮੈਂ ਆਪਦੇ ਵੱਲੋਂ ਹਰ ਇੱਕ ਪਰਿਵਾਰ ਨੂੰ ਲੱਖ ਲੱਖ ਰੁਪਈਆ ਅੱਜ ਦੇ ਕੇ ਜਾ ਰਿਹਾ ਇੱਥੇ। ਔਰ ਮੈਂ ਸਾਰੇ ਸਮਾਜ ਸੇਵੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸਾਡੇ ਇਸ ਦੁਖਦ ਜਿਹੜਾ ਇੱਕ ਮਾਹੌਲ ਹੈ ਆ ਕੇ ਵੇਖਣ ਤੇ ਇਹਨਾਂ ਦੀ ਮਦਦ ਕਰਨ।
ਆਵਲਾ ਸਾਹਿਬ, ਜਿਹੜੇ ਜ਼ਖਮੀ ਆ ਉਹਨਾਂ ਲਈ ਕੀ ਕੀਤਾ ਜਾ ਰਿਹਾ?
ਆਵਲਾ ਜੀ, ਕੋਈ ਜ਼ਖਮੀਆਂ ਲਈ ਕੀਤਾ ਜੀ?
ਬਿਲਕੁਲ, ਜ਼ਖਮੀਆਂ ਦੇ ਲਈ ਅਸੀਂ ਇੱਥੇ ਕਮੇਟੀ ਬਣਾਈ ਹੈ। ਅਸੀਂ ਉਹਨਾਂ ਨੂੰ ਜਿੰਨਾ ਉਹਨਾਂ ਦਾ ਇਲਾਜ ਹੈ ਜੋ ਅਸੀਂ ਕਰ ਸਕਦੇ ਉਹਨਾਂ ਦੀ ਸੇਵਾ ਕਰਾਂਗੇ।
ਜੀ।
ਸਾਡੇ ਪਰਿਵਾਰ 'ਚ ਸਾਡਾ ਮਾਂ ਪਿਓ ਤੇ ਇੱਕ ਗੁੜੀਆ, ਕੋਈ ਕਮਾਉਣ ਵਾਲਾ ਨਹੀਂ ਹੈਗਾ ਸਾਡਾ। ਸਾਡਾ ਕੋਈ ਸਹਾਰਾ ਨਹੀਂ ਹੈਗਾ। ਸਾਡੇ ਮਾਂ ਪਿਓ, ਮੇਰਾ ਡੈਡੀ ਠੀਕ ਨਹੀਂ ਰਹਿੰਦਾ, ਦਵਾਈ ਦਾ ਕਦੇ ਕੋਈ ਕੁੜੀ ਲੈ ਦੇ, ਕਦੇ ਕੋਈ। ਅੱਛਾ, ਹੁਣ ਬਾਅਦ ਚ ਕੌਣ ਪੁੱਛੂਗਾ ਇਹਨਾਂ ਨੂੰ? ਅੱਗੇ ਸਾਡਾ ਭਰਾ ਸਾਂਭੀ ਫਿਰਦਾ ਸੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਪੰਜ ਭੈਣਾਂ, ਇੱਕ ਸਾਡਾ ਭਰਾ। ਉਸ ਤੋਂ ਬਾਅਦ ਕੋਈ ਸਹਾਰਾ ਨਹੀਂ ਹੈਗਾ ਸਾਡਾ।
ਸਾਡੇ ਮਾਪਿਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਵੇਖਣ ਵਾਲਾ ਨਹੀਂ। ਡੈਡੀ ਮੇਰਾ ਬਿਮਾਰ ਰਹਿੰਦਾ, ਕਿੱਥੋਂ ਇਸ ਦਵਾਈ ਦੱਪਾ ਲੈ ਕੋਈ ਲੈ ਗਿਆ ਨਾ।
ਇੱਕੋ ਦੀ ਬੇਟਰੀ ਲੇਬਰ ਨਾਲ ਸਾਰਾ ਘਰ ਚੱਲਦਾ ਸੀਗਾ?
ਹਾਂਜੀ, ਦਿਹਾੜੀ ਲਿਆ ਰਸੋਈਆ ਕਰਦਾ ਸੀ।